ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਸੋ ਅੱਜ ਆਪਾਂ ਅਪਲਾਈ ਕਰਾਂਗੇ ਜਨਰਲ ਕਾਸਟ ਦਾ ਸਰਟੀਫਿਕੇਟ। ਸੋ ਆਓ ਹੁਣ ਆਪਾਂ ਕਰਦੇ ਹਾਂ ਅਪਲਾਈ। ਸਭ ਤੋਂ ਪਹਿਲਾਂ ਪੰਜਾਬ ਗਵਰਨਮੈਂਟ ਦੀ ਵੈਬਸਾਈਟ ਖੋਲਾਂਗੇ। ਪੰਜਾਬ ਗਵਰਨਮੈਂਟ ਦੀ ਵੈਬਸਾਈਟ ਖੋਲ੍ਹਣ ਦੇ ਬਾਅਦ ਆ ਵੱਖ-ਵੱਖ ਤਰ੍ਹਾਂ ਦੀਆਂ ਟੈਬ ਓਪਨ ਹੋਣਗੀਆਂ। ਸੋ ਆਪਾਂ ਪਹਿਲੀ ਤੇ ਕਲਿੱਕ ਕਰਾਂਗੇ। ਇਹਦੇ ਬਾਅਦ ਇੱਥੇ ਪੰਜਾਬ ਗਵਰਨਮੈਂਟ ਦਾ ਜਿਹੜਾ ਡੈਸ਼ਬੋਰਡ ਆ, ਵੈਬਸਾਈਟ ਦਾ ਡੈਸ਼ਬੋਰਡ ਆ, ਉਹ ਸਾਰਾ ਓਪਨ ਹੋ ਜਾਣਾ। ਫਿਰ ਉਸ ਦੇ ਬਾਅਦ ਆਪਾਂ ਸਰਵਿਸ ਤੇ ਜਾਵਾਂਗੇ। ਇਹਦੇ ਵਿੱਚ ਐਪਲੀਕੇਸ਼ਨ ਫਾਰਮ ਦੀ ਆਪਸ਼ਨ ਆ, ਉਹਦੇ ਤੇ ਜਾਵਾਂਗੇ। ਸੋ ਇੱਥੇ ਕਲਿੱਕ ਕਰਨ ਦੇ ਬਾਅਦ ਆਪਾਂ ਜਿੰਨੀਆਂ ਵੀ ਸਰਵਿਸਾਂ ਆ, ਸਾਰਿਆਂ ਦੇ ਰਿਲੇਟਡ ਇਹਦੇ 'ਚ ਐਪਲੀਕੇਸ਼ਨ ਫਾਰਮ ਆ। ਕਾਸਟ ਸਰਟੀਫਿਕੇਟ ਤੋਂ ਇਲਾਵਾ ਹੋਰ ਵੀ ਜੇ ਕੋਈ ਫਾਈਲ ਅਪਲਾਈ ਕਰਨੀ ਆ, ਉਹਦੇ ਸਾਰਿਆਂ ਦੇ ਫਾਰਮ ਇਹਦੇ ਵਿੱਚ ਤੁਹਾਨੂੰ ਮਿਲ ਜਾਣੇ ਆ। ਜਿੰਨੇ ਵੀ ਪੰਜਾਬ ਦੇ ਰਿਲੇਟਡ ਸਰਵਿਸਾਂ ਆ, ਉਹਦੇ ਸਾਰੇ ਅਪਡੇਟ ਫਾਰਮ ਇਸ ਵੈਬਸਾਈਟ 'ਚ ਹੁੰਦੇ ਆ। ਸੋ ਆਪਾਂ ਇਸ ਸਭ ਤੋਂ ਪਹਿਲਾਂ ਕਾਸਟ ਸਰਟੀਫਿਕੇਟ ਦਾ ਫਾਰਮ ਕੱਢਾਂਗੇ। ਜਿੱਦਾਂ ਕਿ ਇਹ ਲਿਖਿਆ ਹੋਇਆ ਆ, ਇਹਦੇ ਤੇ ਆਪਾਂ ਓਕੇ ਕਰਾਂਗੇ ਪੀਡੀਐਫ ਦੇ ਉੱਤੇ। ਪੀਡੀਐਫ ਤੇ ਓਕੇ ਕਰਕੇ ਆਪਾਂ ਇਸ ਫਾਰਮ ਨੂੰ ਕੱਢਾਂਗੇ। ਸੋ ਇਹ ਐਪਲੀਕੇਸ਼ਨ ਫਾਰਮ ਆ, ਇਹਦੇ ਉੱਪਰ ਸਾਰਾ ਕੁਝ ਮੈਂਸ਼ਨ ਕੀਤਾ, ਡਿਪਾਰਟਮੈਂਟ ਲਿਖਿਆ ਆ, ਨੀਚੇ ਲਿਖਿਆ ਹੋਇਆ ਜਨਰਲ ਕਾਸਟ। ਸੋ ਇਹਦੇ ਨਾਲ ਦੀ ਨਾਲ ਇੱਥੇ ਫੀਸ ਵੀ ਲਿਖੀ ਹੋਈ ਆ ਕਿ ਫੀਸ ਕਿੰਨੀ ਜਮ੍ਹਾਂ ਹੋਣੀ ਆ। ਉਸ ਦੇ ਨੀਚੇ ਸਾਰੇ ਡਾਕੂਮੈਂਟ ਲਿਖੇ ਹੋਏ ਆ ਕਿ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਆ। ਇਹ ਸਾਰਾ ਤੁਸੀਂ ਇੱਥੋਂ ਰੀਡ ਕਰਕੇ, ਮੈਂ ਬੋਲ ਕੇ ਵੀ ਦੱਸ ਦਿੰਦਾ ਆ। ਆਧਾਰ ਕਾਰਡ ਦੇ ਨਾਲ ਇੱਕ ਪ੍ਰੂਫ ਕੋਈ ਵੀ ਲਾ ਸਕਦੇ ਤੁਸੀਂ, ਵੋਟਰ ਕਾਰਡ ਲਾ ਸਕਦੇ ਆ, ਪੈਨ ਕਾਰਡ ਲਾ ਸਕਦੇ, ਡਰਾਈਵਿੰਗ ਲਾਇਸੈਂਸ ਲਗਾ ਸਕਦੇ, ਪਾਸਪੋਰਟ ਲਗਾ ਸਕਦੇ ਆ। ਦੋ ਪ੍ਰੂਫ ਲਗਾ ਕੇ ਜਨਰਲ ਕਾਸਟ ਦਾ ਸਰਟੀਫਿਕੇਟ ਆਪਾਂ ਅਪਲਾਈ ਕਰ ਸਕਦੇ ਹਾਂ। ਫਿਰ ਆ ਨੀਚੇ ਸਕਰੋਲ ਕਰਾਂਗੇ ਇਹਨੂੰ, ਐਪਲੀਕੇਸ਼ਨ ਫਾਰਮ ਆਏ ਨਾ, ਇਹਦੇ ਤੇ ਇੱਕ ਫੋਟੋ ਲੱਗਣੀ ਆ ਤੇ ਬਹੁਤ ਸੌਖਾ ਭਰ ਹੋਣਾ। ਮੈਂ ਦੇ ਬਾਅਦ ਆਪਣਾ ਨਾਂ, ਫਿਰ ਫਾਦਰ ਨੇਮ, ਵਾਸੀ ਦੇ ਬਾਅਦ ਆਪਾਂ ਐਡਰੈਸ ਲਿਖ ਦਾਂਗੇ, ਤਹਿਸੀਲ ਦੇ ਬਾਅਦ ਤਹਿਸੀਲ, ਜ਼ਿਲ੍ਹੇ ਦੇ ਬਾਅਦ ਜ਼ਿਲ੍ਹਾ। ਮੈਂ ਡੈਸ਼ ਜਾਤੀ ਨਾਲ ਸੰਬੰਧ ਰੱਖਦਾ ਹਾਂ। ਸੋ ਜਿਹੜੀ ਵੀ ਆਪਣੀ ਜਨਰਲ ਕਾਸਟ ਦੇ ਵਿੱਚ ਕਾਸਟ ਹੋਊਗੀ, ਜੋ ਵੀ ਆ, ਉਹ ਲਿਖਾਂਗੇ ਆਪਾਂ। ਬਿਆਨਕਰਤਾ ਦੀ ਜਗ੍ਹਾ ਤੇ ਬਿਆਨ ਕਰਨ ਜਿੱਥੇ ਲਿਖਿਆ, ਇੱਥੇ ਆਪਾਂ ਸਾਈਨ ਕਰਾਂਗੇ। ਇੱਧਰ ਆਪਾਂ ਡੇਟ ਪਾ ਦਾਂਗੇ। ਸੋ ਆਹ ਸਾਰੀਆਂ ਗਾਈਡਲਾਈਨਾਂ ਲਿਖੀਆਂ ਹੋਈਆਂ, ਇਹ ਸ਼ਰਤਾਂ ਆ ਜਿਹੜੀਆਂ, ਇਹਨੂੰ ਇੱਕ ਵਾਰ ਤੁਸੀਂ ਪੜ੍ਹ ਸਕਦੇ ਆ। ਪੜ੍ਹਨ ਦੇ ਬਾਅਦ ਇੱਥੇ ਨੀਚੇ ਆਪਸ਼ਨ ਲਿਖਿਆ sarpanch, signature of the sarpanch, M C, ਲੰਬੜਦਾਰ। ਸੋ ਇੱਥੇ ਉਹਨਾਂ ਦੀ ਮੋਹਰ ਲਵਾ ਕੇ ਤੁਸੀਂ ਇਹਨੂੰ ਅਪਲੋਡ ਕਰਨਾ ਆ। ਆਹ ਜਿਹੜੀ ਡਿਟੇਲ ਆ ਉੱਪਰ, ਇਹ ਸਾਰੀ ਸਰਪੰਚ ਜਾਂ ਐਮ ਸੀ ਦੀ ਭਰ ਹੋਣੀ ਆ, ਉਹਨਾਂ ਦਾ ਨਾਂ ਲਿਖ ਹੋਣਾ। ਬਹੁਤ ਸੌਖਾ ਫਾਰਮ, ਇਹਨੂੰ ਤੁਸੀਂ ਦੇਖੋਗੇ ਭਰ ਹੋ ਜਾਣਾ, ਇੱਕ ਪੇਜ ਦਾ ਫਾਰਮ ਆ।
ਸੋ ਅੱਜ ਇੱਥੇ ਸਿਗਨੇਚਰ ਆਫ ਦਾ ਸਰਪੰਚ, ਲੰਬੜਦਾਰ ਜਾਂ ਐਮ ਸੀ ਲਿਖਿਆ ਹੋਇਆ। ਇੱਥੇ ਆਪਾਂ ਇਹਦੇ ਉੱਪਰ ਸਰਪੰਚ ਜਾਂ ਲੰਬੜਦਾਰ ਦੀ ਮੋਹਰ ਲਵਾਉਣੀ ਆ, ਮੋਹਰ ਲਵਾ ਕੇ ਨਾਲ ਸਾਈਨ ਕਰਾ ਲੈਣੇ ਆ। ਬਸ ਆਹੀ ਇੱਕ ਛੋਟਾ ਜਿਹਾ ਫਾਰਮ ਆ। ਹੁਣ ਆਪਾਂ ਸਿੱਧਾ ਕਨੈਕਟ ਪੰਜਾਬ ਦਾ ਪੋਰਟਲ ਖੋਲਾਂਗੇ। ਕਨੈਕਟ ਪੰਜਾਬ ਦੇ ਪੋਰਟਲ ਦੇ ਉੱਤੇ ਫਸਟ ਲਿੰਕ ਤੇ ਆਪਾਂ ਓਪਨ ਕਰਾਂਗੇ। ਸੋ ਓਪਨ ਕਰਨ ਦੇ ਬਾਅਦ ਡੈਸ਼ਬੋਰਡ ਓਪਨ ਹੋ ਜਾਏਗਾ। ਲੌਗਇਨ ਵਿਦ O T P ਤੇ ਜਾ ਕੇ ਆਪਣਾ ਮੋਬਾਈਲ ਨੰਬਰ ਭਰ ਕੇ ਆਪਾਂ ਇਸ ਨੂੰ ਲੌਗਇਨ ਕਰਾਂਗੇ। ਸੋ ਜਿੱਦਾਂ ਕਿ ਮੈਂ ਹਰ ਵੀਡੀਓ 'ਚ ਦੱਸਦਾ ਹੀ ਹਾਂ ਕਿ ਇਸ ਦੇ ਉੱਪਰ ਪ੍ਰੋਫਾਈਲ ਕਿੱਦਾਂ ਬਣਨੀ ਹੈ ਇਸ ਪੋਰਟਲ ਦੇ ਉੱਤੇ। ਉਹ ਜਿਹੜੀ ਪ੍ਰੋਫਾਈਲ ਅਕਾਊਂਟ ਕ੍ਰੀਏਟ ਕਰਨਾ ਆ, ਉਹਦੇ 'ਚ ਸਭ ਤੋਂ ਪਹਿਲੀ ਮੈਂ ਵੀਡੀਓ ਪਾਈ ਹੋਈ ਆ ਅਪਲਾਈ ਬਰਥ ਸਰਟੀਫਿਕੇਟ। ਉਸ ਵੀਡੀਓ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਆ ਕਿ ਇਸ ਪੋਰਟਲ ਦੇ ਉੱਤੇ ਅਕਾਊਂਟ ਕਿਵੇਂ ਬਣਨਾ ਆ। ਸੋ ਇੱਥੇ ਮੋਬਾਈਲ ਨੰਬਰ ਭਰ ਕੇ ਆਪਾਂ ਸੈਂਡ O T P ਤੇ ਓਕੇ ਕਰਦੇ ਹਾਂ। O T P number ਜੋ ਆਪਣੇ ਮੋਬਾਈਲ ਤੇ ਗਿਆ ਆ, ਉਸ ਨੰਬਰ ਨੂੰ ਆਪਾਂ ਇੱਥੇ ਫਿਲ ਕਰਾਂਗੇ। O T P number ਭਰ ਕੇ ਆਪਾਂ ਸਬਮਿਟ ਕਰਕੇ ਅੱਗੇ ਜਾਵਾਂਗੇ। ਸੋ ਇਹ ਸਾਰੀਆਂ ਸਰਵਿਸਾਂ ਤੁਸੀਂ ਘਰ ਬੈਠੇ ਅਪਲਾਈ ਕਰ ਸਕਦੇ ਆ, ਤੁਹਾਨੂੰ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਜਾਣ ਦੀ ਲੋੜ ਨਹੀਂ। ਸੋ ਇਹ ਅਕਾਊਂਟ ਬਣਿਆ ਸੀ, ਅਕਾਊਂਟ ਓਪਨ ਹੋ ਜਾਣਾ। ਓਪਨ ਹੋਣ ਦੇ ਬਾਅਦ ਆਪਾਂ ਅਪਲਾਈ ਸਰਵਿਸ ਤੇ ਕਲਿੱਕ ਕਰਾਂਗੇ, ਅਪਲਾਈ ਤੇ ਓਕੇ ਕਰਦੇ ਹਾਂ। ਇਸ ਦੇ ਬਾਅਦ ਆਪਾਂ ਸਰਚ ਜਿੱਥੇ ਲਿਖਿਆ ਹੋਇਆ ਉਸ ਕਾਲਮ ਤੇ ਓਕੇ ਕਰਾਂਗੇ। ਟੋਪ ਸਰਵਿਸ ਤੇ ਓਕੇ ਕਰਦੇ ਹਾਂ। ਸੋ ਇੱਥੇ ਆਪਾਂ ਡਿਪਾਰਟਮੈਂਟ ਸਿਲੈਕਟ ਕਰਾਂਗੇ। ਸੋ ਜਿਹੜਾ ਵੀ ਡਿਪਾਰਟਮੈਂਟ ਹੈ ਇਸ ਦਾ, ਤੁਸੀਂ ਇਹਨੂੰ ਦੇਖ ਕੇ ਸਿਲੈਕਟ ਕਰ ਸਕਦੇ ਆ। ਆਪਾਂ ਸਿਲੈਕਟ ਕੀਤਾ ਹੋਇਆ ਆ। ਸੋ ਇਹਦੇ ਵਿੱਚ ਸਾਰੀਆਂ ਕਾਸਟਾਂ ਆ, S C, O B C, schedule caste, other backward caste, backward caste. So ਆਹ General Caste Certificate ਆਪਾਂ ਅਪਲਾਈ ਕਰਨਾ ਆ। ਅਪਲਾਈ ਤੇ ਕਲਿੱਕ ਕਰਾਂਗੇ। ਇਸ ਦੇ ਇਲਾਵਾ ਐਸ ਸੀ ਜਾਂ O B C certificate ਜਿਨ੍ਹਾਂ ਨੇ ਬਣਾਉਣਾ ਆ, ਉਹਦੀ ਵੀਡੀਓ ਆਲਰੇਡੀ ਮੈਂ ਪਾ ਦਿੱਤੀ ਆ। ਉਹਨੂੰ ਦੇਖ ਕੇ ਜਿਨ੍ਹਾਂ ਨੇ ਉਹ ਅਪਲਾਈ ਕਰਨਾ, ਉਹ ਕਰ ਸਕਦੇ ਆ। ਅਪਲਾਈ ਸਰਵਿਸ ਤੇ ਓਕੇ ਕਰਾਂਗੇ। ਸੋ ਆਹ ਸਾਰੀ ਪ੍ਰੋਫਾਈਲ ਤੁਹਾਡੀ ਆ ਜੋ ਪਹਿਲਾਂ ਬਣੀ ਹੋਈ ਆ, ਜੋ ਆਪਾਂ ਕਨੈਕਟ ਪੋਰਟਲ ਤੇ ਆਪਣੀ I D ਬਣਾਉਂਦੇ ਆ ਸਭ ਤੋਂ ਪਹਿਲਾਂ, ਉਹ ਸਾਰੀ ਪ੍ਰੋਫਾਈਲ ਜਿਹੜੀ ਆ ਉਹ ਇੱਥੇ ਬਣ ਕੇ ਆ ਜਾਣੀ ਆ। ਸੋ ਆਪਾਂ ਨੂੰ ਕੋਈ ਇੰਨਾ ਜ਼ਿਆਦਾ ਡਾਟਾ ਭਰਨ ਦੀ ਲੋੜ ਨਹੀਂ ਹੈ। ਇੱਕ ਵਾਰ ਅਕਾਊਂਟ ਬਣਾਉਣਾ ਆ, ਉਹ ਬਣਨ ਦੇ ਬਾਅਦ ਆਪਣਾ ਸਾਰਾ ਡਾਟਾ ਜੋ ਆ ਉਹ ਫੈਚ ਕਰ ਜਾਣੀ ਡਿਟੇਲ। ਸਿਰਫ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਆ ਫਾਈਲ ਅਪਲਾਈ ਹੋ ਜਾਣੀ ਆ, ਬਿਨਾਂ ਕਿਸੇ ਦਫ਼ਤਰ ਗਏ ਘਰ ਬੈਠੇ ਹੀ ਅਪਲਾਈ ਕਰ ਸਕਦੇ ਆ।
ਆ ਤੁਸੀਂ ਦੇਖ ਸਕਦੇ ਆ, ਸਾਰਾ ਡਾਟਾ ਜੋ ਤੁਸੀਂ ਭਰਿਆ ਆ ਉਹ ਤੁਹਾਡਾ ਆਲਰੇਡੀ ਪਹਿਲਾਂ ਹੀ ਉਹਦੇ ਉੱਤੇ ਮੈਂਸ਼ਨ ਹੋ ਕੇ ਆ ਗਿਆ। ਸਿਰਫ ਦੋ ਚਾਰ ਕੋਲਮ ਤੁਸੀਂ ਭਰਨੇ ਆ। ਸੋ ਇਹ ਵੀਡੀਓ ਡੀਪਲੀ ਇਸ ਕਰਕੇ ਬਣਾਈ ਦੀ ਆ ਤਾਂ ਜੋ ਜਿਹੜੇ ਨਵੇਂ ਕੰਮ ਕਰਦੇ ਆ ਜਾਂ ਨਵੀਂ ਵੀਡੀਓ ਦੇਖਦੇ ਆ, ਉਹਨਾਂ ਲਈ ਥੋੜ੍ਹਾ ਔਖਾ ਹੁੰਦਾ, ਇਸ ਕਰਕੇ ਸਾਰਾ ਕੱਲੀ ਕੱਲੀ ਗੱਲ ਦੱਸਦੇ ਆ। ਇੱਥੇ ਇੱਕ ਵਾਰ ਤੁਸੀਂ ਆਪਣੀ ਨਾਮ, detail, father mother name, date of birth ਸਾਰਾ ਚੈੱਕ ਕਰਨਾ ਆ। ਜੇ ਤੁਹਾਡਾ ਕੁਛ ਮਿਸਮੈਚ ਆ ਤਾਂ ਜਦੋਂ ਆਪਾਂ ਸਟਾਰਟਿੰਗ 'ਚ ਪ੍ਰੋਫਾਈਲ ਬਣਾਉਂਦੇ ਆ, ਉੱਥੇ ਜਾ ਕੇ ਐਡਿਟ ਕਰ ਸਕਦੇ ਆ। ਇੱਥੇ ਕਾਸਟ ਨੇਮ ਲਿਖਾਂਗੇ, ਜੋ ਵੀ ਆਪਣੀ ਕਾਸਟ ਆ। ਜਨਰਲ ਕਾਸਟ ਦੇ ਵਿੱਚ ਜਿੰਨੀਆਂ ਵੀ ਕਾਸਟਾਂ ਆਉਂਦੀਆਂ ਆ, ਸ਼ਰਮੇ ਹੋ ਸਕਦੇ ਆ ਜਾਂ ਜੱਟ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੋ, ਉਹਨਾਂ ਦੀਆਂ ਕਾਸਟਾਂ ਹੋਣਗੀਆਂ। ਉਹ ਜੋ ਵੀ ਤੁਹਾਡੀ ਕਾਸਟ ਹੈਗੀ ਆ, ਉਹ ਤੁਸੀਂ ਇੱਥੇ ਲਿਖ ਸਕਦੇ ਆ। ਸਿਰਫ ਇੱਕ ਇਹੀ ਛੋਟਾ ਜਿਹਾ ਕੋਲਮ ਆ ਜਿਹਨੂੰ ਆਪਾਂ ਭਰਨਾ ਆ। ਇੱਥੇ ਆਪਾਂ ਆਪਣੇ ਸ਼ਹਿਰ ਦਾ ਨਾਂ ਭਰ ਦੇਣਾ ਹੈ, ਜਿਸ ਸ਼ਹਿਰ ਵਿੱਚ ਆਪਾਂ ਰਹਿੰਦੇ ਆ। ਬਾਕੀ ਸਾਰਾ ਡਾਟਾ ਉੱਪਰ ਜਦੋਂ ਤੁਸੀਂ ਚੈੱਕ ਕਰੋਗੇ, ਇਹ ਉਹੀ ਵਾਲਾ ਹੈ ਜੋ ਆਪਾਂ ਪਹਿਲਾਂ ਭਰ ਚੁੱਕੇ ਹਾਂ। ਇੱਥੇ ਆਪਾਂ ਆਈਡੀ ਪ੍ਰੂਫ ਸਿਲੈਕਟ ਕਰਾਂਗੇ, ਆਧਾਰ ਕਾਰਡ, ਪੈਨ ਕਾਰਡ ਕਰ ਸਕਦੇ ਹਾਂ, ਪਾਸਪੋਰਟ ਕਰ ਸਕਦੇ ਹਾਂ। ਸੋ ਆਪਾਂ ਆਧਾਰ ਕਾਰਡ ਸਿਲੈਕਟ ਕਰਾਂਗੇ। ਆਧਾਰ ਕਾਰਡ ਸਿਲੈਕਟ ਕਰਨ ਦੇ ਬਾਅਦ ਅਗਲੇ ਕੋਲਮ ਦੇ ਵਿੱਚ ਆਪਾਂ ਆਧਾਰ ਕਾਰਡ ਦਾ ਨੰਬਰ ਭਰਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈ, ਜੇ ਤੁਸੀਂ ਵੀਡੀਓ ਦੇਖਦੇ ਆ, ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਹਰ ਇੱਕ ਬੰਦੇ ਤੱਕ ਵੀਡੀਓ ਪਹੁੰਚੇ, ਉਹ ਆਪਣਾ ਘਰ ਬੈਠੇ ਸਰਟੀਫਿਕੇਟ ਬਣਾ ਸਕੇ। ਆਧਾਰ ਕਾਰਡ ਨੰਬਰ ਭਰਨ ਦੇ ਬਾਅਦ ਆਪਾਂ ਪ੍ਰੋਸੈਸਿੰਗ ਆਫਿਸ ਸਿਲੈਕਟ ਕਰਾਂਗੇ। ਪ੍ਰੋਸੈਸਿੰਗ ਆਫਿਸ ਜਿਹੜਾ ਕਿ ਤੁਸੀਂ ਜਿਸ ਤਹਿਸੀਲ ਵਿੱਚ ਰਹਿੰਦੇ ਆ, ਜੇ ਤੁਸੀਂ ਕਿਸੇ ਪਿੰਡ 'ਚ ਵੀ ਰਹਿੰਦੇ ਆ, ਤੁਸੀਂ ਦੇਖ ਲੈਣਾ ਤੁਹਾਨੂੰ ਤਹਿਸੀਲ ਕਿਹੜੀ ਲੱਗਦੀ ਆ। ਸੋ ਉਹੀ ਤਹਿਸੀਲ ਨੂੰ ਫਾਈਲ ਭੇਜਣੀ ਹੈ। ਜਿੱਦਾਂ ਕਿ ਕੋਈ ਵੀ ਡਿਸਟ੍ਰਿਕਟ ਆ, ਉਹਦੇ ਵਿੱਚ ਜਿੰਨੀਆਂ ਤਹਿਸੀਲਾਂ ਲੱਗਦੀਆਂ ਆ, ਜਿਹੜੀ ਤਹਿਸੀਲ ਤੁਹਾਡੇ ਏਰੀਏ ਨੂੰ ਆ, ਤੁਸੀਂ ਉਹਨੂੰ ਫਾਈਲ ਭੇਜਣੀ ਆ। ਪ੍ਰਿੰਟ ਵਿਦ ਪ੍ਰੀਵਿਊ ਕਰਕੇ ਆਪਾਂ ਸਾਰੀ ਡਿਟੇਲ ਚੈੱਕ ਕਰਾਂਗੇ। ਜੋ ਡਿਟੇਲ ਇਹਦੇ ਉੱਤੇ ਮੈਂਸ਼ਨ ਆ, ਉਹੀ ਡਿਟੇਲ ਤੁਹਾਡੇ ਸਰਟੀਫਿਕੇਟ ਦੇ ਉੱਪਰ ਬਣ ਕੇ ਆਣੀ ਆ। ਇੱਕ ਤਰ੍ਹਾਂ ਦਾ ਇਹ ਸਰਟੀਫਿਕੇਟ ਹੀ ਹੁੰਦਾ ਆ, ਇਹਦੇ 'ਤੇ ਸਾਰਾ ਲਿਖਿਆ ਹੁੰਦਾ ਕਿ ਆਪਾਂ ਕੀ ਕੀ ਡਾਟਾ ਭਰਿਆ ਆ। ਸੋ ਇਹਨੂੰ ਇੱਕ ਵਾਰ ਧਿਆਨ ਨਾਲ ਚੈੱਕ ਕਰ ਲੈਣਾ ਤੁਸੀਂ ਸਾਰਾ। ਜਿੱਦਾਂ ਕਿ ਆ ਸਿਗਨੇਚਰ ਆਫ the applicant ਲਿਖਿਆ ਆ, ਇਹ ਪੇਜ ਨੂੰ ਆਪਾਂ ਪ੍ਰਿੰਟ ਵਿਦ ਪ੍ਰੀਵਿਊ ਕਰਾਂਗੇ। ਅੱਗੇ ਜਾ ਕੇ ਪ੍ਰਿੰਟ ਵਿਦ ਪ੍ਰੀਵਿਊ ਕਰਕੇ ਇਹਨੂੰ ਆਪਾਂ ਸੇਵ ਕਰ ਲਾਂਗੇ। ਸੇਵ ਕਰਕੇ ਇਸ ਨੂੰ ਆਪਾਂ ਪ੍ਰਿੰਟ ਕੱਢ ਕੇ ਜਿੱਥੇ ਲਿਖਿਆ ਹੋਇਆ ਸਿਗਨੇਚਰ ਆਫ the applicant, ਉੱਥੇ ਆਪਾਂ ਸਾਈਨ ਕਰਾਂਗੇ। ਸਾਈਨ ਕਰਕੇ ਇਹ ਫਾਰਮ ਨੂੰ ਅੱਗੇ ਜਾ ਕੇ ਆਪਾਂ ਅਪਲੋਡ ਕਰਾਂਗੇ। ਫਾਈਲ ਸਬਮਿਟ ਕਰਦੇ ਹਾਂ।
ਸੋ ਐਪਲੀਕੇਸ਼ਨ ਨੰਬਰ ਜਨਰੇਟ ਹੋ ਜਾਣਾ। ਪੈਂਹਠ ਰੁਪਏ ਦੀ ਫੀਸ ਆ ਜਿਹੜੀ ਔਨਲਾਈਨ ਜਮ੍ਹਾਂ ਹੋਣੀ ਆ। ਬਿਨਾਂ ਕਿਸੇ ਦਫ਼ਤਰ ਗਏ ਪੈਂਹਠ ਰੁਪਏ ਦੇ ਵਿੱਚ ਤੁਹਾਡਾ ਸਰਟੀਫਿਕੇਟ ਬਣ ਜਾਣਾ ਆ। ਕੋਈ ਵੀ ਤੁਹਾਨੂੰ ਦਫ਼ਤਰ ਜਾਣ ਦੀ ਲੋੜ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਘਰ ਬੈਠੇ ਹੀ ਜੇ ਤੁਸੀਂ ਕਾਲਜ 'ਚ ਪੜ੍ਹਦੇ ਆ, ਜਿਸ ਕਾਲਜ ਵਿੱਚ ਪੜ੍ਹਦੇ ਆ, ਜੇ ਕਿਤੇ ਉੱਥੇ ਰਹਿੰਦੇ ਆ, ਦੂਰ ਰਹਿੰਦੇ ਆ ਆਪਣੇ ਸ਼ਹਿਰ ਤੋਂ, ਉੱਥੇ ਬੈਠੇ ਹੀ ਅਪਲਾਈ ਹੋ ਜਾਣਾ। ਤੁਹਾਨੂੰ ਆਪਣੇ ਘਰ ਤੱਕ ਜਾਣ ਦੀ ਲੋੜ ਨਹੀਂ, ਸਿਰਫ ਤੁਹਾਡੇ ਕੋਲ ਦੋ ਡਾਕੂਮੈਂਟ ਹੋਣੇ ਚਾਹੀਦੇ ਆ। ਸੋ ਇਹਦੇ ਵਿੱਚ ਉਹਨਾਂ ਡਾਕੂਮੈਂਟ ਅਪਲੋਡ ਕਰਦੇ ਆ। ਆਈਡੀ ਪ੍ਰੂਫ ਦੇ ਵਿੱਚ ਆਪਾਂ ਆਈਡੀ ਪ੍ਰੂਫ ਅਪਲੋਡ ਕਰਾਂਗੇ, ਜਿੱਦਾਂ ਕਿ ਆਧਾਰ ਕਾਰਡ, ਉਹਦੇ ਨਾਲ ਮੈਂ ਦੱਸਿਆ ਤੁਹਾਨੂੰ ਇੱਕ ਪ੍ਰੂਫ ਕੋਈ ਵੀ ਲਗਾ ਸਕਦੇ ਆ, Voter card, PAN card, driving licence, ਕੋਈ ਵੀ ਇੱਕ ਪ੍ਰੂਫ ਨਾਲ ਅਟੈਚ ਕਰਕੇ ਇੱਥੇ ਅਪਲੋਡ ਕਰਾਂਗੇ। ਐਪਲੀਕੇਸ਼ਨ ਫਾਰਮ, ਇਹ ਐਪਲੀਕੇਸ਼ਨ ਫਾਰਮ ਜਿਹੜਾ ਆ, ਇਹਦੇ ਵਿੱਚ ਆਪਾਂ ਜਿਹੜਾ ਸਭ ਤੋਂ ਪਹਿਲਾਂ ਫਾਰਮ ਡਾਊਨਲੋਡ ਕੀਤਾ ਸੀ, ਜਿੱਥੇ ਐਮ ਸੀ ਦੇ ਸਾਈਨ ਕਰਾਏ ਸੀ, ਇੱਥੇ ਉਹ ਅਪਲੋਡ ਕਰ ਸਕਦੇ ਆ। ਜੇ ਤੁਸੀਂ ਉਹ ਫਾਰਮ ਨਹੀਂ ਲਗਾਉਣਾ ਤਾਂ ਤਾਂ ਵੀ ਕੋਈ ਗੱਲ ਨਹੀਂ, ਜਿਹੜਾ ਲਾਸਟ ਵਿੱਚ ਪ੍ਰਿੰਟ ਪ੍ਰੀਵਿਊ ਵਾਲਾ ਫਾਰਮ ਆ ਉਹ ਲਗਾ ਸਕਦੇ ਆ। ਜੇ ਆਪਾਂ ਘਰ ਤੋਂ ਦੂਰ ਰਹਿੰਦੇ ਹਾਂ, ਆਪਾਂ ਸਾਈਨ ਕਰਾਉਣ ਨਹੀਂ ਜਾ ਸਕਦੇ, ਤਾਂ ਉਹ ਫਾਰਮ ਦੀ ਜ਼ਰੂਰਤ ਨਹੀਂ ਲਗਾਉਣ ਦੀ, ਕਿਉਂਕਿ ਸਰਕਾਰ ਨੇ ਬੰਦ ਕੀਤਾ ਹੋਇਆ ਫਾਰਮ। ਤੋਂ ਜਿਹੜਾ ਆਪਾਂ ਪ੍ਰਿੰਟ ਪ੍ਰੀਵਿਊ ਕੀਤਾ ਸੀ ਲਾਸਟ ਵਿੱਚ ਫਾਈਲ ਸਬਮਿਟ ਕਰਨ ਲੱਗੇ, ਉਹ ਲਗਾਵਾਂਗੇ। ਇੱਥੇ ਫਿਰ ਆਪਾਂ ਆਈਡੀ ਪ੍ਰੂਫ ਭਰਾਂਗੇ ਆਪਣਾ, proof of date of birth. ਸੋ ਇਹਦੇ ਵਿੱਚ ਵੀ ਆਪਾਂ ਆਧਾਰ ਕਾਰਡ, ਪੈਨ ਕਾਰਡ ਉਹੀ ਲਗਾ ਦਾਂਗੇ, ਜੋ ਵੀ ਆਪਣਾ ਆਪਣੇ ਕੋਲ ਦੋ ਆਈਡੀ ਪ੍ਰੂਫ ਆ ਆਧਾਰ ਕਾਰਡ ਦੇ ਨਾਲ, ਉਹ ਲਗਾ ਦਾਂਗੇ ਇਹਦੇ 'ਚ। ਸੈਲਫ ਡੈਕਲੇਰੇਸ਼ਨ ਫਾਰਮ ਦੇ ਵਿੱਚ ਆਪਾਂ ਫਿਰ ਉਹੀ ਜੋ ਆਪਣਾ ਪ੍ਰਿੰਟ ਪ੍ਰੀਵਿਊ ਕਰਕੇ ਫਾਰਮ ਸੀ ਉਹ ਲਗਾਵਾਂਗੇ। ਜੇ ਐਮ ਸੀ, ਸਰਪੰਚ ਦੇ ਜਾਂ ਕਿਸੇ ਦੇ ਆਪਾਂ ਸਾਈਨ ਕਰਾਉਣੇ ਵੀ ਆ ਤਾਂ ਉਹ ਫਸਟ ਪੇਜ ਜਿਹੜਾ ਆਪਾਂ ਦਿਖਾਇਆ ਸੀ ਉੱਤੇ ਕਰਾ ਕੇ ਲਗਾਉਣੇ ਆ, ਉਹਦੇ ਤੋਂ ਬਿਨਾਂ ਵੀ ਆਪਾਂ ਅਪਲਾਈ ਕਰ ਸਕਦੇ ਹਾਂ। ਉਹ ਸਿਰਫ ਇਸ ਕਰਕੇ ਦੱਸਿਆ ਕਿ ਜੇ ਕਿਸੇ ਨੇ ਕਰਾਉਣੇ ਆ ਤਾਂ ਉਹ ਕਰਾ ਕੇ ਵੀ ਅਪਲਾਈ ਕਰ ਸਕਦੇ ਆ, ਜੇ ਨਹੀਂ ਕਰਾਉਣੇ ਤਾਂ ਉਹਦੇ ਬਿਨਾਂ ਵੀ ਫਾਈਲ ਅਪਲਾਈ ਹੋ ਜਾਣੀ ਆ। ਸੋ ਇਹ ਆਪਸ਼ਨਲ ਡਾਕੂਮੈਂਟ ਆ, ਇਹਦੇ 'ਚ ਇੰਨਾ ਕੁਛ ਲੱਗਦਾ ਨਹੀਂ ਆ। ਪਹਿਲਾਂ ਆਪਾਂ ਬਸ ਆਈਡੀ ਪ੍ਰੂਫ ਤੇ ਫਾਰਮ ਅਪਲੋਡ ਕਰਨਾ ਸੀ, ਉਹ ਕਰਕੇ ਹੁਣ ਆਪਾਂ ਅਪਲੋਡ ਡਾਕੂਮੈਂਟ 'ਤੇ ਜਾਵਾਂਗੇ ਸਿੱਧਾ। ਅਪਲੋਡ ਡਾਕੂਮੈਂਟ ਕਰਾਂਗੇ। ਸੋ ਇਹਦੇ ਵਿੱਚ ਸਾਰਾ ਲਿਖ ਕੇ ਆ ਗਿਆ, ਉਹੀ ਐਪਲੀਕੇਸ਼ਨ ਨੰਬਰ ਤੇ ਫੀਸ। ਪੇ ਦੇ ਉੱਪਰ ਆਪਾਂ ਕਲਿੱਕ ਕਰਕੇ ਆਪਣੀ ਫੀਸ ਤਾਰਾਂਗੇ।
ਬਸ ਇਸ ਦੇ ਵਿੱਚ ਆਪਾਂ U P I, debit, credit, net banking, ਜਿੱਦਾਂ ਵੀ ਤੁਹਾਡਾ ਦਿਲ ਕਰਦਾ, ਉਸ ਤਰੀਕੇ ਨਾਲ ਆਪਾਂ ਪੇਮੈਂਟ ਕਰ ਦੇਵਾਂਗੇ। ਪੇਮੈਂਟ ਕਰਨ ਦੇ ਬਾਅਦ ਤੁਹਾਡੀ ਐਪਲੀਕੇਸ਼ਨ ਨੰਬਰ ਜੋ ਹੈਗੀ ਸੀ, ਉਹਦੀ ਰਸੀਦ ਤੁਹਾਡੇ ਫੋਨ ਤੇ WhatsApp ਜਾਂ ਟੈਕਸਟ ਮੈਸੇਜ ਰਾਹੀਂ ਆ ਜਾਏਗੀ। ਸੋ ਇਸ ਦੇ ਬਾਅਦ ਆਪਣਾ ਜਨਰਲ ਕਾਸਟ ਦਾ ਸਰਟੀਫਿਕੇਟ ਅਪਲਾਈ ਹੋ ਜਾਏਗਾ ਤੇ ਸਰਟੀਫਿਕੇਟ ਬਣ ਕੇ ਵੀ ਫੋਨ ਦੇ ਉੱਪਰ ਟੈਕਸਟ ਮੈਸੇਜ ਰਾਹੀਂ ਆ ਜਾਏਗਾ, ਕਿਉਂਕਿ ਜਿਨ੍ਹਾਂ ਨੇ ਅਪਲਾਈ ਕੀਤੇ ਹੋਏ ਆ ਪਹਿਲਾਂ ਮੇਰੀਆਂ ਵੀਡੀਓ ਦੇਖ ਕੇ, ਸੋ ਉਹਨਾਂ ਨੂੰ ਪਤਾ ਆ। ਜੇ ਤੁਸੀਂ ਨਹੀਂ ਅਪਲਾਈ ਕੀਤਾ ਤਾਂ ਵੀਡੀਓ ਦੇਖੋ, ਵੀਡੀਓ ਦੇਖ ਕੇ ਆਪਣਾ ਘਰ ਬੈਠੇ ਆਪਣੀ ਕਾਸਟ ਦਾ ਸਰਟੀਫਿਕੇਟ ਅਪਲਾਈ ਕਰੋ। ਫਾਈਨਲੀ ਤੁਸੀਂ ਦੇਖ ਹੀ ਲਿਆ ਹੋਣਾ ਕਿ ਜਨਰਲ ਕਾਸਟ ਦਾ ਸਰਟੀਫਿਕੇਟ ਘਰ ਬੈਠ ਕੇ ਆਪਾਂ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਆ। ਸੋ ਜਿਨ੍ਹਾਂ ਨੇ ਜਨਰਲ ਕਾਸਟ ਦਾ ਸਰਟੀਫਿਕੇਟ ਬਣਾਉਣਾ ਆ, ਹੁਣ ਤੁਸੀਂ ਵੀਡੀਓ ਦੇਖ ਕੇ ਕਰੋ ਅਪਲਾਈ। ਜੇ ਵੀਡੀਓ ਚੰਗੀ ਲੱਗੀ ਤਾਂ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਬਹੁਤ ਜਲਦ ਇੱਕ ਹੋਰ ਨਵੀਂ ਇਨਫੋਰਮੇਸ਼ਨ ਵੀਡੀਓ ਲੈ ਕੇ। ਧੰਨਵਾਦ ਜੀ, ਜੈ ਹਿੰਦ।